ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਅੱਜ jhona ਜਿਹੜਾ ਆਪਣੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਸਿਰਫ 600 ਰੁਪਿਆ ਪ੍ਰਤੀ ਏਕੜ ਖਰਚ ਕੇ ਸਿਰੇ ਚੜ੍ਹ ਚੱਲਿਆ। ਪਿੰਡ ਬਾਹਮਣੀ ਵਾਲਾ, ਜ਼ਿਲ੍ਹਾ ਫਾਜ਼ਿਲਕਾ, ਨੇੜੇ ਜਲਾਲਾਬਾਦ, ਤੇ ਇਹ ਖੇਤ ਆ ਇੱਕ ਨਹੀਂ ਅੱਧਾ ਨਹੀਂ, ਪੂਰੇ 14 ਏਕੜ ਬਾਈ ਅਮਨਦੀਪ ਸਿੰਘ ਹੋਣਾਂ ਦਾ ਖੇਤ ਆ ਇਹ। ਤੇ ਬਾਈ ਅਮਨਦੀਪ ਹੋਰਾਂ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਕਿ ਸੰਨ 2020 ਤੋਂ ਇਹ ਲਗਾਤਾਰ ਅੱਗ ਮੁਕਤ ਖੇਤੀ ਕਰਦੇ ਆ ਰਹੇ ਆ ਤੇ ਇਹ jhona 600 ਰੁਪਏ 'ਚ ਸਿਰੇ ਚੜਿਆ, ਉਹਦੇ ਪਿੱਛੇ ਮੁੱਖ ਵਜ੍ਹਾ ਵੀ ਅੱਗ ਮੁਕਤ ਖੇਤੀ ਹੀ ਹੈਗੀ। ਤੇ ਅੱਗ ਮੁਕਤ ਖੇਤੀ ਕਹਿੰਦੇ ਕਿਹਨੂੰ ਹੈ, ਕਿਵੇਂ ਕਰੀ ਸ਼ੁਰੂ ਇਹਨਾਂ ਨੇ, ਇਹਦੇ ਬਾਰੇ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਤੇ ਉਸ ਖੇਤੀ ਦੇ ਇਹਨਾਂ ਨੂੰ ਕੀ ਫਾਇਦੇ ਹੋਏ, ਕੀ ਨੁਕਸਾਨ ਹੋਏ, ਉਹ ਵੀ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਚੜ੍ਹਦੀ ਕਲਾ?
ਬਸ ਵਧੀਆ ਜੀ, ਮੇਰੇ ਖੇਤ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਆਹ ਤਾਂ ਗੱਪ ਜੇ ਵਾਲੀ ਗੱਲ ਲੱਗਦੀ ਹੈ ਯਾਰ, 600 ਰੁਪਏ ਚ jhona ਪਾਲਦਾ।
ਬਿਲਕੁਲ ਜੀ, ਇਹ ਆਪਦੇ ਆਪ 'ਚ ਵੀ ਇੱਕ ਅਚੰਭਾ ਜਿਹਾ ਲੱਗਦਾ ਵੀ ਇਸ ਤਰ੍ਹਾਂ ਵੀ ਹੋ ਜਾਂਦਾ, ਪਰ ਹੁੰਦਾ ਹੈ, ਆਪਾਂ ਦੇਖ ਹੀ ਰਹੇ ਹਾਂ, ਹੁਣ ਖੁਦ ਕਰ ਹੀ ਰਹੇ ਹਾਂ ਇਹ ਚਮਤਕਾਰ ਹੁੰਦਾ ਹੈ।
ਜੀ ਜੀ। ਤਾਂ 600 ਰੁਪਿਆ ਖਰਚਾ ਕਾਹਦੇ ਤੇ ਆ ਗਿਆ?
ਇਹ ਸਿਰਫ ਯੂਰੀਆ ਤੇ ਆਇਆ ਜੀ, ਦੋ ਗੱਟੇ ਜਿਹੜੀ ਆਪਾਂ ਯੂਰੀਆ ਪਾਈ ਆ, ਬਸ ਉਹਦਾ ਹੀ ਖਰਚਾ ਜੀ। ਬਾਕੀ ਕੋਈ DAP ਤਾਂ ਆਪਣੀ ਕਣਕ ਨੂੰ ਵੀ ਨਹੀਂ ਆਪਾਂ ਪਾਉਂਦੇ, ਤੇ ਕੋਈ ਪੈਸਟੀਸਾਈਡ, ਇਨਸੈਕਟੀਸਾਈਡ ਬਾਕੀ ਕੋਈ ਯੂਜ਼ ਨਹੀਂ ਕਰਦੇ, ਇਹ ਇਕੱਲੇ ਯੂਰੀਆ ਦੇ ਖਰਚੇ।
ਜੀ। ਤਾਂ ਸਿਰਫ ਦੋ ਗੱਟੇ ਯੂਰੀਆ ਪ੍ਰਤੀ ਏਕੜ ਪਿਆ ਇਹਦੇ ਚ, ਤਾਂ 266 ਰੁਪਈਆਂ ਦਾ ਗੱਟਾ।
ਹਾਂਜੀ।
ਠੀਕ ਹੈ, 6 ਤੇ 6 12, ਹਨਾ?
ਬਿਲਕੁਲ।
ਤੇ 266 ਰੁਪਈਆਂ ਦਾ ਗੱਟਾ, 2.5 ਤੇ 2.5 5 ਤੇ 16 ਤੇ 16 32, 532 ਰੁਪਏ ਹੋ ਗਏ।
ਬਿਲਕੁਲ।
532 ਰੁਪਏ ਦੀ ਯੂਰੀਆ ਤੇ ਸਣੇ ਪਵਾਈ ਪੂਈ ਤੁਸੀਂ 600 ਰੁਪਏ ਰੱਖ ਲਓ।
ਹਾਂਜੀ। ਬਿਲਕੁਲ।
ਠੀਕ ਹੈ ਜੀ, 600 ਰੁਪਏ ਚ ਇਹ jhona ਸਿਰੇ ਚੜ੍ਹ ਚੱਲਿਆ। ਤੇ ਬਾਈ ਜੀ, ਲੋਕ ਤਾਂ ਕਮਲੇ ਹੋਏ ਫਿਰਦੇ ਆ, ਕੋਈ ਪੱਤਾ ਲਪੇਟ ਵੀ ਛਿੜਕਦਾ ਰਿਹਾ, ਗੋਭ ਦੀ ਸੁੰਡੀ ਵਾਸਤੇ ਵੀ ਕਰਦੇ ਰਹੇ, ਹੌਪਰ ਪੈ ਗਿਆ ਐਂਡ ਤੇ। ਤੇ ਤੁਹਾਡੇ ਝੋਨੇ 'ਚ ਤੁਸੀਂ ਕਹਿੰਦੇ ਆ ਵੀ 600 ਰੁਪਏ ਹੀ ਖਰਚਾ ਆਇਆ।
ਹਾਂਜੀ। ਬਿਲਕੁਲ ਜੀ, ਔਰ ਫਸਲ ਵੀ ਆਪਾਂ ਦੇਖ ਹੀ ਸਕਦੇ ਹਾਂ, ਸਾਰੇ ਕਿਸਾਨ ਵੀ ਕਿਸੇ ਨੇ ਆਣ ਕੇ ਦੇਖਣਾ ਹੋਵੇ ਦੇਖ ਸਕਦੇ ਹੋ ਜੀ, ਸਾਹਮਣੇ ਖੜੀ ਆ ਸਾਰੀ।
ਜੀ।
ਪਰ ਇਹਦੇ ਪਿੱਛੇ ਜਿਹੜਾ ਲੌਜਿਕ ਆ ਜੀ, ਉਹ ਜਿਹੜੀ ਆਪਾਂ ਮਲਚਿੰਗ ਵਾਲੀ
ਮਾੜਾ ਜਿਹਾ ਉੱਚੀ ਬੋਲੋ।
ਕਣਕ ਜਿਹੜੀ ਆਪਾਂ 2020 ਤੋਂ ਸਟਾਰਟ ਤੁਸੀਂ ਕਰਾਈ ਸੀ ਅੱਧੇ ਕਿੱਲੇ ਤੋਂ, ਇਹ ਸਾਰਾ ਚਮਤਕਾਰ ਉਸੇ ਚੀਜ਼ ਦਾ ਜੀ।
ਜੀ।
ਦੋ ਫਸਲਾਂ ਦਾ ਜਿਹੜਾ ਨਾੜ, ਪਰਾਲੀ ਔਰ ਤੂੜੀ ਜਿਹੜੀ ਇਹ ਨਾੜ, ਇਹ ਸਾਰਾ ਆਪਾਂ ਕਣਕ ਦੇ ਵਿੱਚ ਜਿਹੜਾ ਜ਼ਮੀਨ ਦੇ ਵਿੱਚ ਮਿਕਸ ਕਰ ਰਹੇ ਹਾਂ, ਇਹ ਸਾਰਾ ਉਸੇ ਚੀਜ਼ ਦਾ ਰਿਜ਼ਲਟ ਹੈ ਜੀ।
ਜੀ।
ਜ਼ਮੀਨ ਤਕੜੀ ਹੋ ਗਈ ਔਰ ਹੁਣ ਉਹ ਸਾਰੀਆਂ ਸਮੱਸਿਆਵਾਂ ਨੂੰ ਆਪ ਹੀ ਨਜਿੱਠਣ ਲੱਗ ਪਈ ਹੈ।
ਜੀ। ਜੀ।
ਉੱਪਰੋਂ ਕੁਛ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਜੀ।
ਜੀ।
ਸੋ ਤੁਸੀਂ ਮੈਨੂੰ ਬਾਰ-ਬਾਰ ਇਹ ਕਹਿੰਦਿਆਂ ਸੁਣਦੇ ਹੋਵੋਗੇ ਕਿ ਜੈਸੀ ਜ਼ਮੀਨ ਵੈਸੀ ਫਸਲ, ਜੈਸੀ ਫਸਲ ਵੈਸੀ ਨਸਲ। ਤੇ ਜੇ ਜ਼ਮੀਨ ਨੂੰ ਤਕੜੀ ਕਰਾਂਗੇ ਤਾਂ ਫਸਲ ਤਕੜੀ ਜ਼ਮੀਨ ਦੇ ਉੱਤੇ ਖੜੀ ਹੋਣੀ ਹੋਣੀ ਹੈ, ਤੇ ਤਕੜੀ ਫਸਲ ਤੇ ਨਾ ਕੀੜਿਆਂ ਦਾ ਅਟੈਕ ਹੁੰਦਾ ਤੇ ਨਾ ਕੋਈ ਬਿਮਾਰੀਆਂ ਦਾ ਬਹੁਤਾ ਅਟੈਕ ਹੁੰਦਾ। ਇਸ ਵਾਹਣ ਦੇ ਵਿੱਚ 2020 ਤੋਂ ਲਗਾਤਾਰ ਜ਼ਮੀਨ ਤਕੜੀ ਹੁੰਦੀ ਆ ਰਹੀ ਹੈ। ਝੋਨੇ ਦੇ ਵੱਢ 'ਚ ਮਲਚਿੰਗ ਵਾਲੀ ਕਣਕ ਬੀਜੀ ਜਾਂਦੀ ਹੈ ਗਿਆਨ ਵਿਧੀ ਤਹਿਤ, ਤੇ ਫਿਰ ਮਲਚਿੰਗ ਵਾਲੀ ਕਣਕ ਵੱਢ ਕੇ ਬਿਨਾਂ ਤੂੜੀ ਬਣਾਏ ਉਹਦਾ ਸਾਰਾ ਨਾੜ ਪਰਾਲ ਇਸੇ ਵਾਹਣ ਦੇ ਵਿੱਚ ਖਪਾ ਦਿੱਤਾ ਜਾਂਦਾ, ਤੇ ਉਦੋਂ ਬਾਅਦ ਫਿਰ ਉੱਥੇ ਦੁਬਾਰੇ jhona ਲਾ ਦਿੱਤਾ ਜਾਂਦਾ ਸਮਾਂ ਆਉਣ ਤੇ। ਤੇ ਇਹਦਾ ਰਿਜ਼ਲਟ ਕੀ ਨਿਕਲਿਆ, ਉਹ ਆਪਾਂ ਤੁਹਾਡੇ ਨਾਲ ਗੱਲ ਜ਼ਰੂਰ ਸ਼ੇਅਰ ਕਰਨੀ ਹੈ। ਸੋ ਪਹਿਲਾਂ ਤਾਂ ਤੁਹਾਡੇ ਧਿਆਨ ਚ ਲਿਆ ਕਿ 2020 ਦੇ ਵਿੱਚ ਬਾਈ ਨੇ ਸਿਰਫ 4 ਕਨਾਲਾਂ ਤੋਂ ਸ਼ੁਰੂਆਤ ਕੀਤੀ ਸੀ। 4 ਕਨਾਲਾਂ ਇਹਨੇ ਜਾਣ ਕੇ ਅਗੇਤੀਆਂ ਬੀਜ ਲੀਆਂ, ਉਹ ਵੀ ਬਿਨਾਂ ਡੀਏਪੀ ਤੋਂ। ਡਰਦੇ ਨੇ ਕਿ ਜੇ ਟਰਾਇਲ ਫੇਲ ਹੋ ਗਿਆ ਤਾਂ ਡੀਏਪੀ ਤਾਂ ਬਚੂ, ਤੇ ਉਦੋਂ ਡੀਏਪੀ ਦੀ ਸ਼ਾਰਟੇਜ ਵੀ ਬਹੁਤ ਚੱਲ ਰਹੀ ਸੀ। ਤਾਂ ਇਹਨਾਂ ਨੇ 4 ਕਨਾਲਾਂ ਬਿਨਾਂ ਡੀਏਪੀ ਤੋਂ ਬੀਜੀਆਂ, ਉਹਨਾਂ ਦਾ ਉਗਾਅ ਦੇਖਿਆ, ਜੰਮ ਦੇਖਿਆ, ਜਲਾਓ ਦੇਖਿਆ, ਤੇ ਖੇਤ 'ਚ ਹੀ ਘਰ ਹੋਣ ਕਰਕੇ ਬੇਬੇ ਬਾਪੂ ਨੇ ਇਹਨਾਂ ਨੂੰ ਕਿਹਾ ਵੀ ਬਾਕੀ 13.5 ਕਿੱਲੇ ਵੀ ਆਈਂ ਬੀਜ। ਤਾਂ 20 ਦੇ ਵਿੱਚ ਚਾਰਾਂ ਤੋਂ ਹੀ 14 ਹੋ ਗਏ, 4 ਕਨਾਲਾਂ ਤੋਂ 14 ਕਿੱਲੇ ਹੋ ਗਏ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਚੱਲ ਸੋ ਚੱਲ, ਕਣਕ ਹਮੇਸ਼ਾ ਮਲਚਿੰਗ ਵਾਲੀ ਤੇ ਕਣਕ ਦਾ ਨਾੜ ਪਰਾਲ ਵਾਹਣ ਦੇ ਵਿੱਚ ਹੀ ਬਿਨਾਂ ਤੂੜੀ ਬਣਾਏ। ਤਾਂ ਪਹਿਲੇ ਸਾਲ ਇਹਨਾਂ ਦੀ ਕਣਕ ਦਾ ਝਾੜ 49 ਮਣ ਪ੍ਰਤੀ ਏਕੜ ਹੋਇਆ ਸੀ। ਹੁਣ ਤੁਸੀਂ ਕਹੋਗੇ ਵੀ ਕਿੱਡਾ ਕੁ ਤੀਰ ਮਾਰ ਲਿਆ। ਜਿੱਥੇ ਅਸੀਂ ਬੈਠੇ ਆ, ਇੱਥੇ ਇਹ ਤੀਰ ਹੀ ਮਾਰਿਆ ਸੀ। ਇਸ ਏਰੀਏ ਦਾ ਜਿਹੜਾ ਧਰਤੀ ਹੇਠਲਾ ਪਾਣੀ ਆ 1200-1300 TDS ਵਾਲਾ, ਸ਼ੋਰਾ ਚਿੱਟਾ ਸ਼ੋਰਾ ਅੰਨ੍ਹੇਵਾਹ, ਤੇ ਪਾਣੀ ਦਾ ਪੀਐਚ ਲੈਵਲ ਬਹੁਤ ਹਾਈ ਹੈ। ਇਸ ਏਰੀਆ ਦੇ ਵਿੱਚ ਹਾਈਬ੍ਰਿਡ ਤੋਂ ਬਿਨਾਂ ਦੂਜਾ jhona ਹੁੰਦਾ ਨਹੀਂ। ਤੇ ਮਲਚਿੰਗ ਵਾਲੀ ਕਣਕ ਦੇ ਚੱਲਦਿਆਂ ਸਾਡਾ ਝਾੜ ਹੋਇਆ 49 ਮਣ, ਤੇ ਪਿੰਡ ਦਾ ਝਾੜ ਸੀਗਾ 42 ਤੋਂ ਲੈ ਕੇ 47 ਮਣ। ਤੇ ਉਸ ਹਿਸਾਬ ਨਾਲ ਦੇਖੀਏ ਤਾਂ ਮਾੜੇ ਪਾਣੀ ਵਾਲੀ ਕਲਰਾਠੀ ਜ਼ਮੀਨ ਦੇ ਵਿੱਚ ਅਸੀਂ ਤੀਰ ਹੀ ਮਾਰਿਆ ਸੀ ਉਦੋਂ। ਤੇ ਉਦੋਂ ਬਾਅਦ ਚੱਲ ਸੋ ਚੱਲ ਅੱਜ ਆ ਗਿਆ 25, ਤੇ 25 ਵਾਲੀ ਕਣਕ ਦੀ ਬਿਜਾਈ ਬਰੂਹਾਂ ਤੇ ਆ। jhona 5-4 ਦਿਨਾਂ 'ਚ ਇਹ ਬਾਹਰ ਹੋ ਜਾਊਗਾ, ਤੇ ਫਿਰ ਇਸੇ ਝੋਨੇ ਦੇ ਵੱਢ 'ਚ ਫਿਰ ਤੋਂ ਮਲਚਿੰਗ ਵਾਲੀ ਕਣਕ ਦੀ ਬਿਜਾਈ ਕੀਤੀ ਜਾਊਗੀ। ਤਾਂ ਬਾਈ ਜੀ, ਜਿਹੜਾ ਇਹ ਲਗਾਤਾਰ 5-6 ਸਾਲ ਤੋਂ ਸਮਾਨ ਆਪਣੀ ਜ਼ਮੀਨ ਨੂੰ ਮਿਲਦਾ ਰਿਹਾ ਜੈਵਿਕ ਮਾਦੇ ਦੇ ਰੂਪ 'ਚ, ਉਹਦਾ ਆਪਾਂ ਨੂੰ ਕੀ ਕੀ ਫਾਇਦਾ ਹੋਇਆ ਤੇ ਕੋਈ ਨੁਕਸਾਨ ਵੀ ਹੋਇਆ?
ਨੁਕਸਾਨ ਤਾਂ ਇਹਦਾ ਕੀ ਹੋਣਾ ਜੀ, 0% ਆ ਨੁਕਸਾਨ, ਸਾਰੇ ਫਾਇਦੇ ਹੀ ਆ।
ਜੀ।
ਔਰ ਫਾਇਦੇ ਗਿਣਨ ਲੱਗ ਪਈਏ ਤੇ ਬਹੁਤ ਲੰਮੀ ਲਿਸਟ ਆ। ਪਰ ਫਿਰ ਵੀ ਆਪਾਂ ਦੇਖਦੇ ਹਾਂ ਵੀ ਜਿਵੇਂ ਹੁਣ ਡੀਏਪੀ ਮਿਲਣੀ ਆ, ਉਹਦੇ ਨਾਲ ਟੈਗਿੰਗ ਆ, ਕਿੰਨਾ ਕੁਛ ਮਿਲਣਾ ਜੀ। ਡੀਏਪੀ ਕਿਸਾਨਾਂ ਨੂੰ ਬੜੀ ਔਖੀ ਉਪਲਬਧ ਹੁੰਦੀ ਆ। ਤੇ ਆਪਣਾ ਉਹਦੇ ਤੋਂ ਵੀ ਖਹਿੜਾ ਛੁੱਟ ਗਿਆ ਜੀ, ਡੀਏਪੀ ਤੋਂ ਵੀ। ਔਰ ਖੇਤ ਦੀ ਗੱਲ ਕਰੀਏ, ਖੇਤ ਦੇ ਵਿੱਚ ਬਾਜ਼ਾਰ ਤੋਂ ਕੋਈ ਵੀ ਗਰੋਥ ਪ੍ਰਮੋਟਰ ਕਹਿ ਲਓ ਜਾਂ ਕੋਈ ਵੀ ਪ੍ਰੋਡਕਟ ਆਪਾਂ ਨੂੰ ਪਾਉਣ ਦੀ ਲੋੜ ਨਹੀਂ ਪੈਂਦੀ। ਬਾਜ਼ਾਰ ਤੇ ਨਿਰਭਰਤਾ ਜਿਹੜੀ ਉਹ ਖਤਮ ਹੋ ਗਈ ਆ।
ਜੀ।
ਜ਼ਮੀਨ ਦੇ ਵਿੱਚ ਹੀ ਤਾਕਤ ਇੰਨੀ ਵਧੀਆ ਬਣ ਗਈ ਆ, jhona ਬਸ ਲਾ ਕੇ ਉਹਨੂੰ ਛੱਡ ਦੇਣਾ। ਉਸ ਤੋਂ ਬਾਅਦ ਜ਼ਮੀਨ ਹੀ ਉਹਨੂੰ ਸਾਰਾ ਕਵਰ ਕਰਦੀ, ਉਹਦੇ ਸਿਰ ਤੇ ਹੀ ਸਾਰੀ ਫੋਟ, ਫਟਾਰਾ, ਅਖੀਰ ਤਿੱਕਰ, ਬਿਮਾਰੀਆਂ ਲੱਗਣ ਤਿੱਕਰ ਜਿਹੜਾ ਟਾਕਰਾ ਜ਼ਮੀਨ ਕਰਦੀ।
ਜੀ।
ਕਿਉਂਕਿ ਜਿਵੇਂ ਤੁਸੀਂ ਦੱਸਿਆ ਸੀ, ਜੇ ਜ਼ਮੀਨ ਤਕੜੀ ਹੈ ਤੇ ਸਾਡੀਆਂ ਨਸਲਾਂ ਵੀ ਤਕੜੀਆਂ ਨੇ, ਸਭ ਕੁਝ ਤਕੜਾ ਹੋਊਗਾ ਆਪਣੇ ਆਪ।
ਜੀ।
ਸਾਡੀ ਫਸਲ ਵੀ ਤਕੜੀ।
ਸਾਡਾ ਇੱਕ ਪੇਡ ਗਰੁੱਪ ਆ ਭੂਮੀ ਕੇਂਦਰਿਤ ਖੇਤੀ, ਤੇ ਉਹਦਾ ਫੋਕਸ ਹੀ ਇਹ ਆ ਕਿ ਜੈਸੀ ਜ਼ਮੀਨ ਵੈਸੀ ਫਸਲ, ਜੈਸੀ ਫਸਲ ਵੈਸੀ ਨਸਲ। ਤਾਂ ਤੁਹਾਡੇ ਧਿਆਨ ਚ ਲਿਆ ਦਈਏ ਕਿ 2024 ਵਾਲੇ ਸੀਜ਼ਨ 'ਚ ਇਸ ਵਾਹਣ ਦੇ ਵਿੱਚ ਡੀਏਪੀ ਪੈਣੀ ਬੰਦ ਹੋ ਚੁੱਕੀ ਆ, ਤੇ 2024 ਵਾਲੇ ਸੀਜ਼ਨ ਦੀ ਕਣਕ ਆ ਜਿਹੜੀ ਉਹ ਬਿਨਾਂ ਡੀਏਪੀ ਤੋਂ ਸਿਰੇ ਚੜ੍ਹੀ। ਤੇ ਖੇਤਾਂ ਦੇ ਪਲਾਟਾਂ ਦੇ ਹਿਸਾਬ ਨਾਲ ਕਿਸੇ ਪਲਾਟ 'ਚ 1.5 ਗੱਟਾ ਕਿੱਲੇ ਦਾ ਪਿਆ ਤੇ ਕਿਸੇ 'ਚ 2 ਗੱਟੇ ਯੂਰੀਆ ਕਿੱਲੇ ਦਾ ਪਿਆ। ਸਿਰਫ ਇੰਨੇ ਯੂਰੀਆ ਦੇ ਨਾਲ ਸਾਡੀ ਕਣਕ ਸਿਰੇ ਚੜ੍ਹ ਗਈ। ਕੋਈ ਪੈਸਟੀਸਾਈਡ ਨਹੀਂ, ਕੋਈ ਫੰਗੀਸਾਈਡ ਨਹੀਂ ਤੇ ਕੋਈ ਨਦੀਨਨਾਸ਼ਕ ਕੋਈ ਨਦੀਨਨਾਸ਼ਕ ਨਹੀਂ।
ਨਾ ਜੀ, ਨਾ ਕੁਛ।
ਠੀਕ ਹੈ ਜੀ। ਤਾਂ 1.5 ਤੋਂ 2 ਗੱਟੇ ਯੂਰੀਆ ਤੇ ਫਿਰ ਕਣਕ ਤੇ ਵੀ ਉਹੀ ਖਰਚਾ ਰਹਿ ਗਿਆ, 500-600 ਰੁਪਿਆ।
ਬਿਲਕੁਲ ਜੀ।
ਠੀਕ ਹੈ, ਕਣਕ ਵੀ ਸਾਡੀ 500-600 ਰੁਪਏ ਚ ਕਿੱਲਾ ਸਿਰੇ ਚੜ੍ਹਦੀ ਪਈ ਆ, jhona ਵੀ ਸਾਡਾ 500-600 ਰੁਪਿਆ ਪ੍ਰਤੀ ਏਕੜ ਚ ਸਿਰੇ ਚੜ੍ਹਦਾ ਪਿਆ। ਤੇ ਜੇ ਧਰਤੀ ਦੇ ਵਿੱਚ ਅੱਗ ਮੁਕਤ ਖੇਤੀ ਕਰਦੇ ਹੋਏ ਕਣਕ ਝੋਨੇ ਦਾ ਨਾੜ ਪਰਾਲ ਜੈਵਿਕ ਮਾਦੇ ਦੇ ਰੂਪ ਚ ਜਾਂਦਾ ਵਗਦਾ, ਤਾਂ ਉਹਦੇ ਰਿਜ਼ਲਟ ਆ ਨਿਕਲੇ ਆ।
ਬਿਲਕੁਲ।
ਤੇ ਹੁਣ ਜਿਹੜੇ ਕਿਸਾਨ ਭਰਾ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਵੀ ਇਹ ਕੋਈ ਹੱਲ ਹੀ ਨਹੀਂ, ਪਰਾਲੀ ਦਾ ਤਾਂ ਕੋਈ ਹੱਲ ਹੀ ਨਹੀਂ, ਉਹ ਇੱਥੇ ਆ ਕੇ ਇਹ ਬਾਈ ਨਾਲ ਗੱਲ ਕਰ ਲੈਣ। ਅਸੀਂ 2017 ਤੋਂ ਦੱਸਦੇ ਪਏ ਆ ਵੀ ਭਾਈ ਆਹ ਹੱਲ ਆ, ਆਹ ਹੱਲ ਆ।
ਬਿਲਕੁਲ।
ਇਸ ਹੱਲ ਦੇ ਵਿੱਚ ਭਾਰੀਆਂ ਮਸ਼ੀਨਾਂ ਨਹੀਂ ਚਾਹੀਦੀਆਂ, ਮਹਿੰਗੀਆਂ ਮਸ਼ੀਨਾਂ ਨਹੀਂ ਚਾਹੀਦੀਆਂ, ਵੱਡੇ ਟਰੈਕਟਰ ਨਹੀਂ ਚਾਹੀਦੇ। ਤੇ ਇਹਨਾਂ ਨੂੰ ਵੀ 2 ਸਾਲ ਲੱਗੇ ਸੀ ਮੇਰੀ ਗੱਲ ਤੇ ਯਕੀਨ ਕਰਕੇ ਹੌਸਲਾ ਕਰਨ ਲਈ।
ਬਿਲਕੁਲ।
ਤੇ 2 ਸਾਲਾਂ ਬਾਅਦ ਇਹਨਾਂ ਨੇ ਸਿਰਫ 4 ਕਨਾਲਾਂ 2020 ਦੇ ਵਿੱਚ ਬੀਜਿਆ ਤੇ 4 ਕਨਾਲਾਂ ਦਾ ਰਿਜ਼ਲਟ ਵੇਖ ਕੇ 14 ਕਿੱਲੇ ਕਰਤੇ ਤੇ ਅੱਜ 20 ਤੋਂ ਬਾਅਦ 25 ਚੱਲਦਾ ਪਿਆ ਤੇ ਪਿਛਲੇ 5 ਸਾਲਾਂ ਤੋਂ ਲਗਾਤਾਰ ਇਦਾਂ ਹੀ ਇਹ ਖੇਤੀ ਕਰਦੇ ਆ ਰਹੇ ਆ, ਅੱਗ ਮੁਕਤ ਖੇਤੀ। ਤੇ ਜੇ ਅੱਗ ਮੁਕਤ ਖੇਤੀ ਕਰਦੇ ਹੋਏ ਇਹਨਾਂ ਦੀ ਫਸਲ 600 ਰੁਪਏ ਪ੍ਰਤੀ ਏਕੜ 'ਚ ਸਿਰੇ ਚੜ੍ਹਦੀ ਪਈ ਆ ਤੇ ਤੁਹਾਡੀ 10-12 ਹਜ਼ਾਰ ਰੁਪਏ 'ਚ ਸਿਰੇ ਚੜ੍ਹਦੀ ਪਈ ਆ, ਤੇ ਫਿਰ ਸਿਆਣਾ ਕੌਣ?
ਤੇ ਇੱਕ ਚੀਜ਼ ਇਹਨਾਂ ਦੇ ਆਪਣੇ ਕਿਸਾਨ ਭਰਾਵਾਂ ਦੇ ਧਿਆਨ 'ਚ ਇਹ ਵੀ ਲਿਆ ਦਈਏ ਕਿ ਤੁਹਾਡੀ ਸੋਇਲ ਟੈਸਟ ਰਿਪੋਰਟ ਨੇ ਕੀ ਦੱਸਿਆ ਤੁਹਾਨੂੰ?
ਹਾਂਜੀ, ਇਹ ਜਿਹੜਾ ਆਪਾਂ ਡੀਏਪੀ ਛੱਡੀ ਜਾਂ ਜੋ ਵੀ ਆਪਣੇ ਸਾਹਮਣੇ ਨਤੀਜੇ ਆਏ, ਇਹ ਕੋਈ ਗੱਲਾਂ ਦੇ ਵਿੱਚ ਨਹੀਂ ਸੀ। ਇਹ ਬਕਾਇਦਾ ਆਪਣਾ ਸੀਟਰ ਸਟੇਟ ਬਾਦਲ ਜਿਹੜਾ ਉੱਥੋਂ ਰਿਪੋਰਟਾਂ ਕਰਾਈਆਂ ਗਈਆਂ ਜੀ ਜ਼ਮੀਨ ਦੀਆਂ ਸਾਰੀਆਂ, ਔਰ ਉਹਦੇ ਵਿੱਚ ਜਿਹੜੀ ਡੀਏਪੀ ਦੀ ਜਿਹੜੀ ਮਿਕਦਾਰ ਸੀ ਉਹ 3 ਗੁਣਾ, ਕਿਤੇ 4 ਗੁਣਾ, ਔਰ ਬਾਕੀ ਜਿਹੜੇ ਛੋਟੇ ਤੱਤ ਸੀ ਉਹ ਸਾਰੇ ਵੀ ਕੋਈ 2 ਗੁਣਾ, ਕੋਈ 3 ਗੁਣਾ ਵਧੇ ਜੀ।
ਜੀ।
ਔਰ ਬਕਾਇਦਾ ਉਹ ਰਿਪੋਰਟ ਦੇ ਆਧਾਰ ਤੇ ਫਿਰ ਆਪਾਂ ਅੱਗੇ ਜਿਹੜਾ ਇਹ ਡੀਏਪੀ ਛੱਡੀ ਹੈ, ਕੋਈ ਐਵੇਂ ਨਹੀਂ ਵੀ ਹਵਾ ਦੇ ਵਿੱਚ ਹੀ ਤੀਰ ਮਾਰਿਆ।
ਜੀ, ਤਾਂ ਸਾਡੀ ਜ਼ਮੀਨ ਦੇ ਵਿੱਚ ਅਵੇਲੇਬਲ ਫਾਸਫੋਰਸ ਭਰਪੂਰ ਮਾਤਰਾ 'ਚ ਮੌਜੂਦ ਹੋ ਗਈ ਹੈ। ਹੋਰ ਵੀ ਸੂਖਮ ਪੋਸ਼ਕ ਛੋਟੇ ਮੋਟੇ ਤੇ ਵੱਡੇ ਤੱਤ ਭਰਪੂਰ ਮਾਤਰਾ 'ਚ ਮੌਜੂਦ ਹੋ ਗਏ। ਉਹਦੇ ਚੱਲਦਿਆਂ ਸਾਡਾ ਜਿਹੜਾ ਹੈਗਾ ਕੈਮੀਕਲ ਫਰਟੀਲਾਈਜ਼ਰਸ ਤੋਂ ਜਿਹੜਾ ਹੈਗਾ ਖਹਿੜਾ ਛੁੱਟਦਾ ਪਿਆ, ਡੀਏਪੀ ਬੰਦ ਹੋ ਚੁੱਕੀ ਹੈ ਤੇ ਯੂਰੀਆ ਦੀ ਮਾਤਰਾ ਜਿਹੜੀ ਹੈਗੀ ਆ ਉਹ ਨਾ ਦੇ ਬਰਾਬਰ ਰਹਿੰਦੀ ਪਈ ਹੈ। ਇਲਾਵਾ ਇਹ ਜਿਹੜਾ ਏਰੀਆ, ਪਾਣੀ ਇੰਨਾ ਮਾੜਾ, ਜ਼ਮੀਨ ਕਲਰਾਠੀ ਹੈ, ਚਿੱਟਾ ਛੋਰਾ ਚੜ੍ਹ ਜਾਂਦਾ ਵੱਟਾਂ ਦੇ ਉੱਤੇ। ਤੇ ਇੱਥੇ ਤੁਸੀਂ ਹੁਣ ਦੇਖ ਰਹੇ ਹੋ ਵੱਟਾਂ ਪੂਰੀਆਂ ਸਾਫ਼ ਪਈਆਂ। ਜਿਹੜੀ ਮਲਚਿੰਗ ਹੈ, ਜਿਹੜਾ ਜੈਵਿਕ ਮਾਦਾ, ਉਹ ਕੱਲਰ ਨੂੰ ਖਾਂਦਾ। ਤਾਂ ਪਿਛਲੇ 5 ਸਾਲਾਂ 'ਚ ਸਾਡੀ ਜ਼ਮੀਨ ਦਾ ਕਲਰ ਵੀ ਮਲਚਿੰਗ ਵਾਲੀ ਖੇਤੀ ਨੇ ਖਾ ਲਿਆ, ਅੱਗ ਮੁਕਤ ਖੇਤੀ ਨੇ ਖਾ ਲਿਆ, ਤੇ ਪੂਰੇ ਸੋਹਣੇ ਤਰੀਕੇ ਨਾਲ ਸਾਡੀ ਫਸਲ ਵੀ ਹੁੰਦੀ ਪਈ ਆ ਤੇ ਸਾਡਾ ਖਰਚਾ ਵੀ ਨਾ ਦੇ ਬਰਾਬਰ ਰਹਿ ਗਿਆ, ਤੇ ਸਾਡੀ ਜ਼ਮੀਨ ਦੀ ਪਾਣੀ ਰੋਕਣ ਦੀ ਕਪੈਸਿਟੀ ਵੀ ਵੱਧ ਚੁੱਕੀ ਆ, ਪਾਣੀ ਸੋਖਣ ਦੀ ਕਪੈਸਿਟੀ ਵੀ ਅੰਨ੍ਹੇਵਾਹ ਵੱਧ ਚੁੱਕੀ ਆ, ਤੇ ਸੋਖੇ ਹੋਏ ਪਾਣੀ ਦੇ ਵਿੱਚੋਂ ਕੁਝ ਪਾਣੀ ਨਮੀ ਦੇ ਰੂਪ 'ਚ ਉਤਲੀ ਮਿੱਟੀ 'ਚ ਰੱਖਣ ਦੀ ਕਪੈਸਿਟੀ ਵੀ ਅੰਨ੍ਹੇਵਾਹ ਵੱਧ ਚੁੱਕੀ ਆ। ਆਹ ਤੁਸੀਂ ਨਜ਼ਾਰਾ ਦੇਖੋ ਵੀ 25 ਦਿਨ ਹੋ ਗਏ ਝੋਨੇ ਦਾ ਪਾਣੀ ਬੰਦ ਕੀਤੇ ਨੂੰ, ਤੇ ਆਹ ਵੱਟਾਂ ਦੇਖੋ ਹਲੇ ਵੀ ਗਿੱਲੀਆਂ ਪਈਆਂ, ਇਹਨਾਂ ਦੇ ਵਿੱਚ ਅੰਨ੍ਹੇਵਾਹ ਨਮੀ ਪਈ ਆ। ਇਹ ਨਮੀ ਇਸ ਕਰਕੇ ਪਈ ਆ ਕਿਉਂਕਿ ਨਾੜ ਵਗਣ ਕਰਕੇ, ਜੈਵਿਕ ਮਾਦਾ ਵਗਣ ਕਰਕੇ ਮੱਲੜ ਇੰਨਾ ਜ਼ਿਆਦਾ ਬਣ ਗਿਆ ਜ਼ਮੀਨ ਦੇ ਵਿੱਚ ਕਿ ਉਹ ਮੱਲੜ ਵਾਲੀ ਜ਼ਮੀਨ ਦੀ ਜਿਹੜੀ ਮੁੱਖ ਖਾਸੀਅਤ ਹੈ ਕਿ ਉਹ ਉਤਲੀ ਮਿੱਟੀ ਦੇ ਵਿੱਚ ਨਮੀ ਨੂੰ ਸੰਭਾਲ ਕੇ ਰੱਖਦੀ ਹੈ, ਉਹ ਇੱਥੇ ਨਜ਼ਰ ਆ ਰਿਹਾ।
ਬਿਲਕੁਲ।
ਤਾਂ ਬਾਈ ਜੀ ਹੁਣ ਸਵਾਲ ਇਹ ਆ ਵੀ ਤੁਹਾਡੀ ਇੱਥੇ ਪਾਣੀ ਵੀ ਬਚਣ ਲੱਗ ਗਿਆ, ਧਰਤੀ ਹੇਠਲਾ ਪਾਣੀ ਵੀ ਸੁਧਰਨ ਲੱਗ ਜੂ, ਉਹਦਾ ਪੱਧਰ ਵੀ ਉੱਚਾ ਹੋਣ ਲੱਗ ਗਿਆ, ਤੇ ਤੁਹਾਡੀ ਫਸਲ ਵੀ ਆਮ ਦੇ ਮੁਕਾਬਲੇ ਵਧੀਆ ਹੋ ਰਹੀ ਹੈ। ਤੁਸੀਂ ਹਾਈਬ੍ਰਿਡ ਤੋਂ ਇਸ ਵਾਰੀ ਸੈਮੀ ਹਾਈਬ੍ਰਿਡ ਤੇ ਸ਼ਿਫਟ ਵੀ ਹੋ ਗਏ, ਤਾਂ ਵੀ ਕੋਈ ਫਰਕ ਨਹੀਂ, ਇੱਕ ਸਾਰ ਝੋਨਾ ਖੜਾ।
ਹਾਂਜੀ।
ਤਾਂ ਇਹ ਸਾਡੇ ਸਾਰੇ ਨਤੀਜੇ ਦੇਖ ਕੇ ਕੀ ਕਹਿਣਾ ਚਾਹੋਗੇ ਸਾਡੇ ਕਿਸਾਨ ਭਰਾਵਾਂ ਨੂੰ?
ਕਿਸਾਨਾਂ ਨੂੰ ਤਾਂ ਇਹੋ ਹੀ ਅਪੀਲ ਆ ਜੀ, ਕਿਸੇ ਦੇ ਮਗਰ ਲੱਗ ਕੇ ਜਾਂ ਕਿਸੇ ਦਬਾਅ ਥੱਲੇ ਆਣ ਕੇ ਜਿਹੜਾ ਨਾੜ ਨੂੰ ਸਾੜਨ ਤੋਂ ਗੁਰੇਜ਼ ਕੀਤਾ ਜਾਵੇ ਔਰ ਥੋੜ੍ਹੇ ਤੋਂ ਸ਼ੁਰੂ ਕਰਕੇ, ਥੋੜ੍ਹੇ ਤੋਂ ਸ਼ੁਰੂ ਕਰਕੇ ਉਹ ਤਜਰਬਾ ਲੈ ਕੇ ਉਹਨੂੰ ਅੱਗੇ ਤੋਂ ਅੱਗੇ ਵਧਾਇਆ ਜਾਵੇ, ਕਿਉਂਕਿ ਇਹ ਜ਼ਮੀਨ ਜਿਹੜੀ ਸਾਡੀ ਇਹ ਤਕੜੀ ਹੋਊਗੀ ਤੇ ਸਾਡੀ ਬਾਜ਼ਾਰ 'ਤੇ ਨਿਰਭਰਤਾ ਘਟੇਗੀ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਜਿੰਨਾ ਉਹਨਾਂ ਵੀ ਇੱਥੋਂ ਹੀ ਖਾਣਾ ਇਸੇ ਜ਼ਮੀਨ ਤੋਂ ਹੀ, ਜਿਵੇਂ ਅਸੀਂ ਸਾਡੇ ਦਾਦੇ ਪੜਦਾਦੇ ਸਾਨੂੰ ਦੇ ਗਏ ਜ਼ਮੀਨਾਂ, ਅਸੀਂ ਅੱਗੇ ਦੇਣੀਆਂ ਨੇ, ਤਾਂ ਹੀ ਅਸੀਂ ਬਚਾਂਗੇ ਜਾਂ ਸਾਡੀਆਂ ਪੀੜ੍ਹੀਆਂ ਬਚਣਗੀਆਂ ਜੇ ਜ਼ਮੀਨ ਤਕੜੀ ਹੋਏਗੀ ਤੇ। ਨਹੀਂ ਤਾਂ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਕੀ ਛੱਡਾਂਗੇ ਜੇ ਅਸੀਂ ਜ਼ਹਿਰ ਵਾਲੀ ਖੇਤੀ ਕਰਦੇ ਰਹੇ ਜਾਂ ਅਸੀਂ ਅੱਗ ਲਾਉਂਦੇ ਰਹੇ। ਜਦੋਂ ਜ਼ਮੀਨ ਦੇ ਵਿੱਚ ਹੀ ਕੁਛ ਨਾ ਰਿਹਾ ਤੇ ਉਹ ਫਸਲ ਕੀ ਦੇਵੇਗੀ?
ਜੀ।
ਉਨਾ ਹੀ ਖਰਚ ਹੋ ਜਾਇਆ ਕਰੇਗਾ, ਉਨੀ ਸਾਡੀ ਉਪਜ ਹੋਇਆ ਕਰੇਗੀ। ਅਸੀਂ ਫਿਰ ਕਵਾਂਗੇ ਵੀ ਜ਼ਮੀਨ 'ਚ ਤਾਂ ਹੈ ਕੁਛ ਨਹੀਂ, ਇਹਨੂੰ ਵੇਚ ਦਿਓ।
ਜੀ। ਤਾਂ ਇੱਕ ਚੀਜ਼ ਹੋਰ ਹੈ ਵੀ ਆਪਾਂ ਨਾੜ ਪਰਾਲ ਵਗਾਉਂਦੇ ਰਹੇ ਹਾਂ ਤੇ ਨਮੀ ਉਹਦੇ ਕਰਕੇ ਜਾਂ ਮੱਲੜ ਕਰਕੇ ਸਾਡੀ ਜ਼ਮੀਨ ਦੇ ਵਿੱਚ ਬਹੁਤ ਆ। 25 ਦਿਨ ਪਾਣੀ ਬੰਦ ਹੋਏ ਨੂੰ ਹੋ ਗਏ।
ਹਾਂਜੀ।
ਤਾਂ ਇਸ ਝੋਨੇ ਨੂੰ ਕੁੱਲ ਕਿੰਨੇ ਕੁ ਪਾਣੀ ਲੱਗ ਗਏ ਹੋਣੇ ਆ?
ਇਹ ਜੀ ਕੁੱਲ ਅਸੀਂ ਜਦੋਂ jhona ਲਾਇਆ ਸੀ ਉਦੋਂ ਵੀ ਇਹਨੂੰ 15 ਦਿਨ ਬਾਅਦ ਲਗਭਗ ਪਾਣੀ ਲਾਉਂਦੇ ਰਹੇ ਹਾਂ ਜੀ, ਮਹੀਨੇ 'ਚ ਦੋ ਪਾਣੀ ਲਾਉਂਦੇ ਸੀਗੇ।
ਜੀ।
ਤੇ ਇਹ ਤੁਸੀਂ ਹਿਸਾਬ ਲਾ ਲਓ ਵੀ 5 ਮਹੀਨੇ ਦੀ ਫਸਲ ਆ ਵਿੱਚ, ਹਾਂਜੀ, ਵਿੱਚ ਬਾਰਿਸ਼ਾਂ ਵੀ ਹੋਈਆਂ, 8-10 ਪਾਣੀ ਮੰਨ ਕੇ ਚੱਲੋ ਵੀ ਇੰਨੇ ਕੁ ਇੱਕ ਦੋ ਪਾਣੀ ਉੱਪਰ ਥੱਲੇ ਹੋ ਗਏ ਹੋਣੇ ਆ।
ਤੇ 8-10 ਪਾਣੀ।
ਤੇ ਅਸੀਂ ਤਾਂ ਇੰਨੇ ਪਾਣੀ 'ਤੇ ਕਣਕ ਪਕਾਉਂਦੇ ਰਹੇ ਹਾਂ ਜੀ, ਜਦੋਂ ਇਹ ਖੇਤੀ ਨਹੀਂ ਸੀ ਕਰਦੇ, 10-10 ਪਾਣੀ, ਕਿਉਂਕਿ ਸਾਡੀਆਂ ਜ਼ਮੀਨਾਂ ਬਰਾਨੀਆਂ ਨੇ, ਟਿੱਬੇ ਕਰਾ ਕੇ ਅਸੀਂ ਬਣਾਈਆਂ ਜੀ, ਤੇ ਇੰਨੇ 10-10 ਪਾਣੀ ਤਾਂ ਅਸੀਂ ਕਣਕ ਨੂੰ ਲਾ ਦਿੰਦੇ ਸੀ।
ਹੂੰ। ਜੀ। ਸੋ 10-12 ਪਾਣੀਆਂ ਦੇ ਨਾਲ ਇਹ ਫਸਲ ਸਿਰੇ ਚੜ੍ਹ ਗਈ ਹੈ ਤੇ ਆਮ ਕਿਸਾਨ 30-30 35-35 ਪਾਣੀ ਲਾਉਂਦੇ ਆ, ਪਰ ਇਹ 10 ਪਾਣੀਆਂ ਦੇ ਨਾਲ ਸਿਰੇ ਚੜ੍ਹ ਗਈ।
ਲਾਉਂਦੇ।
15 ਦਿਨਾਂ ਬਾਅਦ ਪਾਣੀ ਲਾਉਣਾ, ਉਹ ਵੀ ਸ਼ੁਰੂ ਚ ਝੋਨੇ ਨੂੰ, ਇਹ ਤਾਂ ਹੀ ਪੋਸੀਬਲ ਹੋਇਆ ਕਿ ਸਾਡੀ ਜ਼ਮੀਨ ਨੇ ਪਾਣੀ ਜਿਹੜਾ ਹੈਗਾ ਉਤਲੀ ਮਿੱਟੀ ਦੇ ਵਿੱਚ 2.5-3 ਫੁੱਟ ਦੇ ਵਿੱਚ ਨਮੀ ਦੇ ਰੂਪ 'ਚ ਸੰਭਾਲ ਕੇ ਰੱਖਿਆ, ਕਿਉਂਕਿ ਸਾਡੀ ਜ਼ਮੀਨ ਦੀ ਸੋਇਲ ਵਾਟਰ ਹੋਲਡਿੰਗ ਕਪੈਸਿਟੀ ਵੱਧ ਗਈ ਜੈਵਿਕ ਮਾਦਾ ਵਗਣ ਕਰਕੇ, ਸੋਇਲ ਵਾਟਰ ਅਬਜ਼ਰਪਸ਼ਨ ਕਪੈਸਿਟੀ ਵੱਧ ਗਈ ਜੈਵਿਕ ਮਾਦਾ ਵਧਣ ਦੇ ਕਰਕੇ ਜ਼ਮੀਨ ਦੇ ਵਿੱਚ ਮੱਲੜ ਬਣਨ ਕਰਕੇ, ਤੇ ਸਾਡੀ ਜ਼ਮੀਨ ਦੀ ਸੋਇਲ ਵਾਟਰ ਰਿਟੈਂਸ਼ਨ ਕਪੈਸਿਟੀ ਵੱਧ ਗਈ।
ਹਾਂਜੀ, ਬਿਲਕੁਲ
ਪਾਣੀ ਰੋਕਣ ਦੀ ਸਮਰੱਥਾ, ਪਾਣੀ ਸੋਖਣ ਦੀ ਸਮਰੱਥਾ ਤੇ ਸੋਖੇ ਹੋਏ ਪਾਣੀ ਦੇ ਵਿੱਚੋਂ ਕੁਝ ਪਾਣੀ ਨਮੀ ਦੇ ਰੂਪ ਵਿੱਚ ਉਤਲੀ 2.5-3 ਫੁੱਟ ਮਿੱਟੀ ਦੇ ਵਿੱਚ ਸੰਭਾਲ ਕੇ ਰੱਖਣ ਦੀ ਸਮਰੱਥਾ। ਤਾਂ ਨਾਲੇ ਤਾਂ ਪਾਣੀ ਦਾ ਲੈਵਲ ਉੱਤੇ ਆਉਂਦਾ ਜੈਵਿਕ ਮਾਦਾ ਵਧਣ ਕਰਕੇ, ਜ਼ਮੀਨ ਦੇ ਵਿੱਚ ਮੱਲੜ ਬਣਨ ਕਰਕੇ, ਅੱਗ ਮੁਕਤ ਖੇਤੀ ਦੇ ਚੱਲਦਿਆਂ, ਨਾਲੇ ਪਾਣੀ ਮਿੱਠਾ ਹੁੰਦਾ ਤੇ ਨਾਲੇ ਪਾਣੀ ਲਾਉਣ ਦੀ ਲੋੜ ਘਟਦੀ ਹੈ।
ਬਿਲਕੁਲ ਘੱਟਦੀ,
ਤਾਂ ਜਦੋਂ ਪਾਣੀ ਲਾਉਣ ਦੀ ਲੋੜ ਘਟ ਗਈ, ਮੋਟਰ ਘੱਟ ਚੱਲੂ, ਮੋਟਰ ਘੱਟ ਚੱਲੂ, ਬਿਜਲੀ ਘੱਟ ਫੂਕੂ, ਬਿਜਲੀ ਘੱਟ ਫੂਕੀ ਤਾਂ ਗ੍ਰਿਡ ਤੇ ਲੋਡ ਘਟੂ, ਗ੍ਰਿਡ ਤੇ ਲੋਡ ਘਟੂ ਤਾਂ ਥਰਮਲ ਤੇ ਲੋਡ ਘਟੂ, ਥਰਮਲ ਤੇ ਲੋਡ ਘਟੂ ਤਾਂ ਜਿਹੜੀਆਂ ਟ੍ਰੇਨਾਂ ਕੋਲੇ ਦੀਆਂ ਭਰ ਭਰ ਕੇ ਆ ਰਹੀਆਂ ਉਹ ਵੀ ਘੱਟ ਆਉਣੀਆਂ ਸ਼ੁਰੂ ਹੋਣਗੀਆਂ ਤੇ ਉਹਦਾ ਸਾਰੇ ਕਾਹੇ ਦਾ ਫਾਇਦਾ ਸਾਨੂੰ ਹੀ ਹੋਣਾ।
ਘੱਟ ਬਿਲਕੁਲ।
ਜੇ ਪਾਣੀ ਧਰਤੀ ਹੇਠਲਾ ਮਿੱਠਾ ਹੋਊਗਾ ਤਾਂ ਸਾਨੂੰ ਆਰਓਆਂ ਦੀ ਲੋੜ ਨਹੀਂ ਪਊਗੀ, ਪਾਣੀ ਦਾ ਲੈਵਲ ਉੱਤੇ ਹੋ ਜਾਊਗਾ ਤਾਂ ਮੱਛੀ ਮੋਟਰਾਂ ਦੀ ਲੋੜ ਨਹੀਂ ਰਹੂਗੀ, ਵਾਪਸ ਨਲਕਿਆਂ ਤੇ ਸਾਡੀ ਜ਼ਿੰਦਗੀ ਚੱਲਣ ਲੱਗ ਪਊਗੀ।
ਨਹੀਂ,
ਹੁਣ ਤਾਂ ਹਾਲਾਤ ਇਹ ਆ ਵੀ ਜੇ ਤੁਹਾਡੀ ਟੈਂਕੀ 'ਚ ਪਾਣੀ ਹੈ ਤਾਂ ਚਿੱਤੜ ਵੀ ਤੁਸੀਂ ਤਾਂ ਹੀ ਧੋ ਸਕਦੇ ਹੋ। ਠੀਕ ਹੈ, ਸਹੀ ਗੱਲ ਆ ਕਿ ਨਹੀਂ ਬਾਈ?
ਬਿਲਕੁਲ, ਬਿਲਕੁਲ।
ਤੇ ਟੈਂਕੀ 'ਚ ਪਾਣੀ ਆਊਗਾ ਜੇ ਬਿਜਲੀ ਦੀ ਸੁੱਚ ਛੱਡੋਗੇ, ਤੇ ਜੇ ਨਲਕਾ ਚੱਲਦਾ ਤੇ ਫੇਰ ਤਾਂ ਰੌਲਾ ਹੀ ਕੋਈ ਨਹੀਂ।
ਬਿਲਕੁਲ।
ਜਿੰਨਾ ਪਾਣੀ ਚਾਹੀਦਾ ਹੱਥੀਂ ਗੇੜੋ ਤੇ ਨਲਕਾ ਓਨਾ ਪਾਣੀ ਦੇ ਦੂਗਾ ਤੇ ਕਿਸੇ ਦੇ ਮੂੰਹ ਵੱਲ ਵੇਖਣ ਦੀ ਲੋੜ ਨਹੀਂ ਪੈਣੀ। ਇਹਦੇ ਇਲਾਵਾ ਜ਼ਮੀਨ ਇੰਨੀ ਨਰਮ, ਪੋਲੀ, ਭੁਰਭੁਰੀ ਹੋ ਜਾਂਦੀ ਹੈ ਕਿ ਅੱਧੇ ਸਮੇਂ 'ਚ ਵਾਹਣ ਵਾਹਿਆ ਜਾਂਦਾ, ਅੱਧੇ ਸਮੇਂ 'ਚ ਵਾਹਣ ਬੀਜਿਆ ਜਾਂਦਾ।
ਬਿਲਕੁਲ। ਛੋਟੇ ਟਰੈਕਟਰ ਨਾਲ ਹੀ ਉਹ ਵੀ ਵਾਹ
ਛੋਟੇ ਟਰੈਕਟਰਾਂ ਨਾਲ ਹੀ ਸਾਰੇ ਕੰਮ ਸੰਵਰਨ ਲੱਗ ਜਾਂਦੇ ਆ ਤੇ ਡੀਜ਼ਲ ਦੀ ਖਪਤ ਘਟੂਗੀ। ਹਰ ਪਾਸਿਓਂ ਫਾਇਦਾ ਹੋ ਰਿਹਾ। ਡੀਜ਼ਲ ਦੀ ਖਪਤ ਘਟੀ, ਟਰੈਕਟਰ ਘੱਟ ਚੱਲਿਆ ਤਾਂ ਪ੍ਰਦੂਸ਼ਣ ਘਟ ਗਿਆ।
ਘਟ ਗਿਆ।
ਉਧਰੋਂ ਬਿਜਲੀ ਦੀ ਲੋੜ ਘੱਟ ਪਈ ਤਾਂ ਥਰਮਲ 'ਚ ਵੀ ਕੋਲਾ ਘੱਟ ਫੂਕਿਆ, ਤਾਂ ਉੱਥੇ ਵੀ ਪ੍ਰਦੂਸ਼ਣ ਘਟ ਗਿਆ। ਤੇ ਜਿਹੜੀ ਕੋਲੇ ਦੀ ਟ੍ਰੇਨ ਆਉਂਦੀ ਹੈ, ਉਹ ਵੀ ਤਾਂ ਧੂੰਆਂ ਕਰਦੀ ਆਉਂਦੀ ਹੈ।
ਕਰਦੀ, ਹਾਂਜੀ।
ਤਾਂ ਜਿੱਥੋਂ ਵੀ ਜੇ ਬਿਜਲੀ ਬਣਦੀ ਹੈ ਤਾਂ ਉੱਥੇ ਵੀ ਪ੍ਰਦੂਸ਼ਣ ਹੈ, ਤੇ ਜੇ ਟ੍ਰੇਨ ਕੋਲੇ ਦੀ ਭਰ ਕੇ ਆਉਂਦੀ ਹੈ ਤਾਂ ਉੱਥੇ ਵੀ ਪ੍ਰਦੂਸ਼ਣ ਹੈ, ਤੇ ਜੇ ਉਹ ਕੋਲਾ ਥਰਮਲ 'ਚ ਫੁੱਕਦਾ ਉੱਥੇ ਵੀ ਪ੍ਰਦੂਸ਼ਣ ਹੈ, ਤੇ ਜੇ ਸਾਡੀ ਜ਼ਮੀਨ ਸੁਧਰਦੀ ਹੈ ਤਾਂ ਸਾਰਾ ਕੁਝ ਹੀ ਰਿਵਰਸ ਹੁੰਦਾ। ਸੋ ਜਿਹੜੇ ਲੋਕ ਇਹ ਕਹਿੰਦੇ ਆ ਕਿ ਝੋਨੇ ਦੀ ਪਰਾਲੀ ਦਾ ਕੋਈ ਹੱਲ ਨਹੀਂ, ਉਹ ਲੋਕ ਜਾਂ ਤਾਂ ਹਨੇਰੇ 'ਚ ਹੈ ਤੇ ਜਾਂ ਉਹ ਪੰਜਾਬ ਦੇ ਵੈਰੀ ਹੈ। ਠੀਕ ਹੈ, ਉਹਨਾਂ ਕਿਸਾਨ ਜਥੇਬੰਦੀਆਂ ਅਤੇ ਉਹਨਾਂ ਕਿਸਾਨਾਂ ਨੂੰ ਆਹ ਖੇਤ ਦੇ ਵਿੱਚ ਪਹੁੰਚ ਕੇ ਇਸ ਕਿਸਾਨ ਦੇ ਨਾਲ ਸੰਪਰਕ ਸਾਧਣਾ ਚਾਹੀਦਾ। ਤੇ ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਕਿ ਜਿੰਨੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਸਕੋ, ਜੇ ਤੁਸੀਂ ਸਾਡੀ ਗੱਲ ਨਾਲ ਇਤਫਾਕ ਰੱਖਦੇ ਹੋ ਤਾਂ ਇਹਨੂੰ ਸ਼ੇਅਰ ਕਰੋ, ਇੰਨੀ ਸ਼ੇਅਰ ਕਰੋ ਕਿ ਦੇਸ਼ ਦੇ ਖੇਤੀਬਾੜੀ ਮੰਤਰੀ ਤੱਕ ਇਹ ਵੀਡੀਓ ਪਹੁੰਚਦੀ ਹੋਵੇ, ਹਰ ਉਸ ਅਥਾਰਟੀ ਕੋਲੇ ਇਹ ਵੀਡੀਓ ਪਹੁੰਚਦੀ ਹੋਵੇ ਜਿਹੜੀ ਅਥਾਰਟੀ ਝੋਨੇ ਦੀ ਪਰਾਲੀ ਦਾ ਕਿਸਾਨ, ਕੁਦਰਤ ਅਤੇ ਸਮਾਜ ਪੱਖੀ ਪੱਕਾ ਹੱਲ ਚਾਹੁੰਦੀ ਹੈ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।